ਹਾਂਜੀ friend, Office of the District and Session Judge Moga ਵਿਖੇ ਪੋਸਟਾਂ ਆਈਆਂ ਨੇ। ਕਲਰਕ ਦੀਆਂ ਐਡਹੋਕ ਬੇਸ ਦੀਆਂ ਪੋਸਟਾਂ ਨੇ ਜੀ, 16 ਪੋਸਟਾਂ ਨੇ। ਰਿਟਨ ਟੈਸਟ ਹੋਏਗਾ English composition and general knowledge the, computer proficiency test ਵੀ ਹੋਏਗਾ। ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜਿਹੜੀ ਤੇ ਅਪਲਾਈ ਕਰਨ ਦੀ ਡੇਟ, ਲਾਸਟ ਡੇਟ ਤੁਹਾਨੂੰ ਜਲਦ ਹੀ ਪਤਾ ਚੱਲੇਗੀ। ਠੀਕ ਹੈ ਜੀ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ, ਉੱਥੋਂ ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਫੁੱਲ ਡਿਟੇਲ ਹਜੇ ਪੈਂਡਿੰਗ ਹੈ, ਜਦੋਂ ਵੀ ਫੁੱਲ ਡਿਟੇਲ ਆਏਗੀ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਇਸ ਲਈ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਫੋਲੋ ਕਰ ਲਿਓ। ਟੈਕਨੀਕਲ ਵੀਡੀਓ ਲਈ info about all tech channel ਵੀ ਆਪਣਾ ਨੀਚੇ ਲਿੰਕ ਹੈਗਾ, ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ ਹੈ। WhatsApp channel ਦਾ ਲਿੰਕ ਵੀ ਹੈ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਸਾਰੇ ਦੇ ਸਾਰੇ ਲਿੰਕ ਤੁਸੀਂ ਜੁਆਇਨ ਜ਼ਰੂਰ ਕਰਕੇ ਰੱਖਣੇ ਹੈ ਜੀ। ਉਮੀਦ ਹੈ ਪਲੀਜ਼ ਤੁਸੀਂ ਇੰਨਾ ਕਰਕੇ ਹੀ ਜਾਓਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਾਫੀ ਕੈਂਡੀਡੇਟ ਰਹਿੰਦੇ ਨੇਗੇ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਤੋਂ। ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਇਹਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਤਾਂ ਕਿ ਆਪਾਂ ਹੋਰ ਅਪਡੇਟ ਹੈ ਜਿਹੜੀਆਂ ਹੋਰ ਪੋਸਟਾਂ ਨੇ, ਉਹਦੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ ਕਰੀਏ। ਇੰਨਾ ਜ਼ਰੂਰ ਕਰਕੇ ਜਾਓਗੇ, ਉਮੀਦ ਹੈ। ਮਿਲਦੇ ਹਾਂ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.